ਵਿਸ਼ਾਲ ਮਹਾਜਨ।
ਅੱਜ ਅ, ਨਰਿੰਦਰ ਮੋਦੀ ਹੋਣਾਂ ਦੇ ਜੀਵਨ ਦੇ ਉੱਤੇ ਇੱਕ ਮੂਵੀ ਸੀਗੀ, ਤੁਸੀਂ ਦੇਖ ਕੇ ਆਏ ਹੋ, ਕੀ ਪ੍ਰੇਰਣਾ ਦਿੱਤੀ ਹੈ?
ਜੀ ਜੀ। ਇਹਦੇ ਵਿੱਚ ਪ੍ਰੇਰਨਾ ਉਹਨਾਂ ਨੇ ਬਹੁਤ ਵਧੀਆ ਦਿੱਤੀ ਹੈ ਕਿ ਜੀਵਨ ਦੇ ਕਠਿਨਾਈਆਂ ਉਹਨਾਂ ਨੇ ਕਿੰਨਾ ਅ, ਸਾਹਮਣਾ ਕੀਤਾ। ਉਹਨਾਂ ਨੇ ਇਤਨੇ ਬੜੇ ਪਦ ਤੱਕ, ਪ੍ਰਧਾਨ ਮੰਤਰੀ ਦੇ ਪਦ ਤੱਕ ਗਏ ਨੇ, ਬਹੁਤ ਉਹਨਾਂ ਨੇ ਜੀਵਨ ਦੇ ਵਿੱਚ ਸੰਘਰਸ਼ ਕੀਤਾ। ਉਸ ਕਾਰਨ ਇਹਦੇ ਵਿੱਚ ਕਠਿਨਾਈ ਹੈ, ਇਹਦੇ ਵਿੱਚ ਸਿੱਖਿਆ ਮਿਲਦੀ ਹੈ ਕਿ ਕਿਸੇ ਨਾਲ ਹਮੇਸ਼ਾ ਸਹਾਇਤਾ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਉਹ ਵੀ ਸਾਡੇ ਬਰਾਬਰ ਸਾਡੇ ਨਾਲ ਅ, ਉੱਠ ਬੈਠ ਸਕਣ ਸਮਾਜ ਦੇ ਵਿੱਚ।
ਜੀ, Jalandhar ਤੋਂ ਇਲਾਵਾ ਹੋਰ ਵੀ ਥਾਵਾਂ ਤੇ ਇਹ ਜੋ ਕੀ ਹੈ ਫਿਲਮ ਦਿਖਾਈ ਜਾ ਰਹੀ ਹੈ?
ਜੀ ਜੀ ਸਾਰੇ ਆਲ ਓਵਰ ਇੰਡੀਆ ਦਿਖਾਈ ਜਾ ਰਹੀ ਹੈ ਜੀ, ਹਰ ਇੱਕ ਨੂੰ।
ਕਿਉਂਕਿ ਅਲੱਗ-ਅਲੱਗ ਲੈਂਗੁਏਜਸ ਦੀ ਗੱਲਬਾਤ ਕਰੀਏ ਤਾਂ ਗੱਲ ਆਈ ਸੀਗੀ ਕਿ ਅਲੱਗ-ਅਲੱਗ ਲੈਂਗੁਏਜਸ ਤੇ ਜੀ ਮਦਰ ਟੰਗ 'ਚ ਜਿੱਦਾਂ ਲੋਕਾਂ ਦੀ ਉਹ ਦਿਖਾਈ ਜਾ ਰਹੀ ਮੂਵੀ।
ਉਹ ਨਾਲ ਡਿਸਕ੍ਰਿਪਟ ਨਾਲ ਨਾਲ ਚੱਲ ਰਿਹਾ ਨੀਚੇ। ਜੀ, ਉਸ ਤਰ੍ਹਾਂ ਮਦਰ ਟੰਗ ਦੇ ਵਿੱਚ ਹੀ ਦਿਖਾ ਰਿਹਾ, ਜਿਸ ਤਰ੍ਹਾਂ ਪੰਜਾਬ 'ਚ ਪੰਜਾਬੀ ਦਿਖਾਇਆ ਹੈ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਉਸ ਲੈਂਗੁਏਜ ਦਿਖਾਇਆ ਹੈ।
ਜੀ
ਬਾਕੀ ਕੰਟੀਨਿਊ ਨੀਚੇ ਇੰਗਲਿਸ਼ ਦੇ ਵਿੱਚ ਚੱਲ ਰਿਹਾ ਨਾਲ ਨਾਲ।
ਜੀ, ਜਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੁਣੇ ਜਿੱਦਾਂ ਮੂਵੀ ਦੇਖੀ ਸੀਗੀ, ਉਹਦੇ 'ਚ ਜਿੱਦਾਂ ਦਿਖਾਇਆ ਗਿਆ ਕਿ ਛੋਟੇ ਹੁੰਦੇ ਤੋਂ ਹੀ ਕਾਫੀ ਸੰਘਰਸ਼ ਕਰਦੇ, ਜਿੱਦਾਂ ਸਟੇਸ਼ਨ ਤੋਂ ਉਹਨਾਂ ਦੀ ਹਨਾ ਸ਼ੁਰੂਆਤ ਹੋਈ ਸੀ ਤੇ ਅੱਜ ਅ, ਤੀਜੀ ਵਾਰ ਉਹ ਜੋ ਕੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਤੇ ਜਿਹੜੇ ਲੋਕ ਇਹ ਮੂਵੀ ਦੇਖਣ ਆ ਰਹੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਉਹਨਾਂ ਦੀ ਟਰਾਂਸਲੇਟ ਕਰਕੇ ਦਿਖਾ ਰਿਹਾ। ਜੀ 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 ਪ੍ਰਧਾਨ ਮੰਤਰੀ ਬਣੇ। ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਇਹਨਾਂ ਦੇ ਕੋਲੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਜੀਵਨ ਦੇ ਵਿੱਚ ਉਹਨਾਂ ਨੇ ਇਤਨੇ ਬੜੇ ਪਦ ਤੱਕ ਪਹੁੰਚੇ ਨੇ।
ਜੈ ਸ਼੍ਰੀ ਰਾਮ ਜੀ।
ਸਰ, ਕੀ ਨਾਮ ਹੈ?
ਮੇਰਾ ਆਸ਼ੂ ਟਾਲ, ਮੰਡਲ ਪ੍ਰਧਾਨ ਅੱਠ ਨੰਬਰ ਜੀ।
ਨਰਿੰਦਰ ਮੋਦੀ ਹੋਣਾਂ ਦੇ ਜੀਵਨ ਦੇ ਉੱਤੇ ਮੂਵੀ ਸੀ, ਤੁਸੀਂ ਦੇਖੀ ਹੈ, ਕੀ ਪ੍ਰੇਰਣਾ ਦਿੱਤੀ ਹੈ?
ਸਰ, ਇੱਕ ਬਹੁਤ ਛੋਟਾ ਜਿਹਾ ਕਲਿੱਪ ਸੀਗਾ, ਜਦੋਂ ਐਕਚੁਅਲੀ ਜਿਹਨੇ ਫਿਲਮ ਸੀਗੀ, ਬਹੁਤ ਅੱਛਾ ਇਮੋਸ਼ਨਲ ਕਲਿੱਪ ਸੀ, ਸਟਾਰਟ ਹੁੰਦੇ ਨਾਲ ਹੀ ਮਤਲਬ ਖਤਮ ਹੋ ਗਿਆ। ਆਪਾਂ ਤਾਂ ਚਾਹੁੰਦੇ ਸੀ ਥੋੜੀ ਜਿਹੀ ਹੋਰ ਲੰਬੀ ਹੋਣੀ ਚਾਹੀਦੀ, ਪਰ ਇਹਦੇ 'ਚ ਉਹਨਾਂ ਨੇ ਇਹੀ ਮੋਦੀ ਜੀ ਨੇ ਦੱਸਿਆ ਕਿ ਛੋਟੇ ਹੁੰਦੇ ਤੋਂ ਜੋ ਆਪਾਂ ਪ੍ਰਯਾਸ ਕਰਦੇ ਹਾਂ, ਉਹੀ ਵੀ ਸਫਲ ਹੁੰਦਾ ਹੈ। ਜਿੱਦਾਂ ਉਹਨਾਂ ਨੇ ਕਿਹਾ ਆਪਾਂ ਕਿਸ ਲਈ ਜੀਂਦੇ ਹਾਂ, ਫਿਲਮ 'ਚ ਤਾਂ ਇਹੀ ਦਿਖਾਇਆ ਹੈ, ਤੇ ਉਹ ਲਾਸਟ 'ਚ ਜਾ ਕੇ ਉਹਨੇ ਦੇਖਿਆ ਜੇ ਆਪਾਂ ਕੋਈ ਵੀ ਪ੍ਰਯਾਸ ਛੋਟੇ ਹੁੰਦੇ ਤੋਂ ਹੀ ਕਰਦੇ ਹਾਂ, ਉਹ ਜ਼ਰੂਰ ਸਫਲ ਹੁੰਦਾ ਹੈ, ਪਰ ਬਸ਼ਰਤਾ ਛੋਟੇ ਹੁੰਦੇ ਤੋਂ ਹੀ ਆਪਾਂ ਨੂੰ ਕਦਮ ਚੱਕਣੇ ਚਾਹੀਦੇ ਆ। ਉਹਨਾਂ ਨੇ, ਤੁਸੀਂ ਵੀ ਫਿਲਮ ਦੇਖੀ ਹੋਗੀ, ਜਿੱਦਾਂ ਉਹਨਾਂ ਨੇ ਕਰਕੇ ਕਿ ਉਹਨਾਂ ਦੀ ਮਨਸ਼ਾ ਸੀਗੀ ਕਿ ਮੈਂ ਆਪਣੇ ਜਿਹੜਾ ਫਰੈਂਡ ਹੈ ਜੋ ਗਰੀਬ ਹੈ, ਉਹਨਾਂ ਦੀ ਯੂਨੀਫਾਰਮ ਜਾਂ ਕੁਛ ਉਹਨਾਂ ਨੇ ਪਹਿਲੇ ਮਦਦ ਕੀਤੀ, ਜੋ ਉਹਨਾਂ ਦੇ ਪ੍ਰੋਫੈਸਰ ਨੇ ਦੱਸਿਆ ਨਹੀਂ, ਮੈਂ ਇਹਦੇ 'ਚ ਹੈਲਪ ਨਹੀਂ ਕਰਨੀ, ਕਿ ਉਹ ਮਿਹਨਤ ਕਰੇਗਾ ਜਾਂ ਤੁਸੀਂ ਕਰੋਗੇ, ਉਹਦੇ ਵਾਸਤੇ ਕੁਝ ਕਰੋਗੇ ਤਦ ਬਣੇਗਾ। ਜੋ ਉਹਨੇ ਮੋਦੀ ਜੀ ਨੇ ਕਰਕੇ ਦਿਖਾਇਆ ਆਪਣੇ ਫਰੈਂਡ ਵਾਸਤੇ, ਉਹ ਲਾਸਟ ਤੁਸੀਂ ਪਿਕਚਰ 'ਚ ਦੇਖ ਹੀ ਸਕਦੇ ਹੋ। ਮਤਲਬ ਅੰਤ ਨਿਸ਼ਕਰਸ਼ ਇਹੀ ਹੈ ਕਿ ਆਪਾਂ ਛੋਟੇ ਹੁੰਦੇ ਤੋਂ ਹੀ ਕੋਈ ਨਿਸ਼ਚੈ ਕਰ ਲਈਏ ਤਾਂ ਉਹਨੂੰ ਪੂਰਾ ਬਹੁਤ ਅੱਛੀ ਤਰ੍ਹਾਂ ਔਰ ਜਲਦੀ ਹੋ ਜਾਂਦਾ ਹੈ।
ਵਿਸ਼ਾਲ ਮਹਾਜਨ।
ਅੱਜ ਅ, ਨਰਿੰਦਰ ਮੋਦੀ ਹੋਣਾਂ ਦੇ ਜੀਵਨ ਦੇ ਉੱਤੇ ਇੱਕ ਮੂਵੀ ਸੀਗੀ, ਤੁਸੀਂ ਦੇਖ ਕੇ ਆਏ ਹੋ, ਕੀ ਪ੍ਰੇਰਣਾ ਦਿੱਤੀ ਹੈ?
ਜੀ ਜੀ। ਇਹਦੇ ਵਿੱਚ ਪ੍ਰੇਰਨਾ ਉਹਨਾਂ ਨੇ ਬਹੁਤ ਵਧੀਆ ਦਿੱਤੀ ਹੈ ਕਿ ਜੀਵਨ ਦੇ ਕਠਿਨਾਈਆਂ ਉਹਨਾਂ ਨੇ ਕਿੰਨਾ ਅ, ਸਾਹਮਣਾ ਕੀਤਾ। ਉਹਨਾਂ ਨੇ ਇਤਨੇ ਬੜੇ ਪਦ ਤੱਕ, ਪ੍ਰਧਾਨ ਮੰਤਰੀ ਦੇ ਪਦ ਤੱਕ ਗਏ ਨੇ, ਬਹੁਤ ਉਹਨਾਂ ਨੇ ਜੀਵਨ ਦੇ ਵਿੱਚ ਸੰਘਰਸ਼ ਕੀਤਾ। ਉਸ ਕਾਰਨ ਇਹਦੇ ਵਿੱਚ ਕਠਿਨਾਈ ਹੈ, ਇਹਦੇ ਵਿੱਚ ਸਿੱਖਿਆ ਮਿਲਦੀ ਹੈ ਕਿ ਕਿਸੇ ਨਾਲ ਹਮੇਸ਼ਾ ਸਹਾਇਤਾ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਉਹ ਵੀ ਸਾਡੇ ਬਰਾਬਰ ਸਾਡੇ ਨਾਲ ਅ, ਉੱਠ ਬੈਠ ਸਕਣ ਸਮਾਜ ਦੇ ਵਿੱਚ।
ਜੀ, Jalandhar ਤੋਂ ਇਲਾਵਾ ਹੋਰ ਵੀ ਥਾਵਾਂ ਤੇ ਇਹ ਜੋ ਕੀ ਹੈ ਫਿਲਮ ਦਿਖਾਈ ਜਾ ਰਹੀ ਹੈ?
ਜੀ ਜੀ ਸਾਰੇ ਆਲ ਓਵਰ ਇੰਡੀਆ ਦਿਖਾਈ ਜਾ ਰਹੀ ਹੈ ਜੀ ਹਰ ਇੱਕ ਨੂੰ।
ਅਲੱਗ-ਅਲੱਗ ਲੈਂਗੁਏਜਸ ਦੀ ਗੱਲਬਾਤ ਕਰੀਏ ਤਾਂ ਗੱਲ ਆਈ ਸੀਗੀ ਕਿ ਅਲੱਗ-ਅਲੱਗ languages
ਉਹ ਨਾਲ ਡਿਸਕ੍ਰਿਪਟ ਨਾਲ ਨਾਲ ਚੱਲ ਰਿਹਾ ਨੀਚੇ।
ਮਦਰ ਟੰਗ 'ਚ ਜਿੱਦਾਂ ਲੋਕਾਂ ਦੀ ਉਹ ਦਿਖਾਈ ਜਾ ਰਹੀ
ਜੀ, ਉਸ ਤਰ੍ਹਾਂ ਮਦਰ ਟੰਗ ਦੇ ਵਿੱਚ ਹੀ ਦਿਖਾ ਰਿਹਾ, ਜਿਸ ਤਰ੍ਹਾਂ ਪੰਜਾਬ 'ਚ ਪੰਜਾਬੀ ਦਿਖਾਇਆ ਹੈ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਉਸ ਲੈਂਗੁਏਜ ਦਿਖਾਇਆ ਹੈ। ਬਾਕੀ ਕੰਟੀਨਿਊ ਨੀਚੇ ਇੰਗਲਿਸ਼ ਦੇ ਵਿੱਚ ਚੱਲ ਰਿਹਾ ਨਾਲ ਨਾਲ।
ਜੀ, ਜਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿੱਦਾਂ ਮੂਵੀ ਦੇਖੀ ਸੀਗੀ, ਉਹਦੇ 'ਚ ਜਿੱਦਾਂ ਦਿਖਾਇਆ ਗਿਆ ਕਿ ਛੋਟੇ ਹੁੰਦੇ ਤੋਂ ਹੀ ਕਾਫੀ ਸੰਘਰਸ਼ ਕਰਦੇ, ਜਿੱਦਾਂ ਸਟੇਸ਼ਨ ਤੋਂ ਉਹਨਾਂ ਦੀ ਹਨਾ ਸ਼ੁਰੂਆਤ ਹੋਈ ਸੀ ਤੇ ਅੱਜ ਅ, ਤੀਜੀ ਵਾਰ ਉਹ ਜੋ ਕੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਤੇ ਜਿਹੜੇ ਲੋਕ ਇਹ ਮੂਵੀ ਦੇਖਣ ਆ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਉਹਨਾਂ ਦੀ ਟਰਾਂਸਲੇਟ ਕਰਕੇ ਦਿਖਾ ਰਹੇ ਜੀ, ਜੀ। ਜੀ। ਪ੍ਰਧਾਨ ਮੰਤਰੀ ਬਣੇ। ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਇਹਨਾਂ ਦੇ ਕੋਲੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਜੀਵਨ ਦੇ ਵਿੱਚ ਉਹਨਾਂ ਨੇ ਇਤਨੇ ਬੜੇ ਪਦ ਤੱਕ ਪਹੁੰਚੇ ਨੇ।
ਜੈ ਸ਼੍ਰੀ ਰਾਮ ਜੀ।
ਸਰ, ਕੀ ਨਾਮ ਹੈ?
ਮੇਰਾ ਆਸ਼ੂ ਟਾਲ, ਮੰਡਲ ਪ੍ਰਧਾਨ ਅੱਠ ਨੰਬਰ ਜੀ।
ਨਰਿੰਦਰ ਮੋਦੀ ਹੋਣਾ ਦੇ ਜੀਵਨ ਦੇ ਉੱਤੇ ਮੂਵੀ ਸੀਗੀ, ਦੇਖੀ ਹੈ, ਕੀ ਪ੍ਰੇਰਣਾ ਲਿੱਤੀ?
ਸਰ, ਇੱਕ ਬਹੁਤ ਛੋਟਾ ਜਿਹਾ ਕਲਿੱਪ ਸੀਗਾ ਜਦੋਂ ਐਕਚੁਅਲੀ ਜਿਹਨੇ ਫਿਲਮ ਸੀਗੀ, ਬਹੁਤ ਅੱਛਾ ਇਮੋਸ਼ਨਲ ਕਲਿੱਪ ਸੀ, ਸਟਾਰਟ ਹੁੰਦੇ ਨਾਲ ਹੀ ਮਤਲਬ ਖਤਮ ਹੋ ਗਿਆ। ਆਪਾਂ ਤਾਂ ਚਾਹੁੰਦੇ ਸੀ ਥੋੜੀ ਜਿਹੀ ਹੋਰ ਲੰਬੀ ਹੋਣੀ ਚਾਹੀਦੀ, ਪਰ ਇਹਦੇ 'ਚ ਉਹਨਾਂ ਨੇ ਇਹੀ ਮੋਦੀ ਜੀ ਨੇ ਦੱਸਿਆ ਕਿ ਛੋਟੇ ਹੁੰਦੇ ਤੋਂ ਜੋ ਆਪਾਂ ਪ੍ਰਯਾਸ ਕਰਦੇ ਹਾਂ, ਉਹੀ ਵਿ- ਸਫਲ ਹੁੰਦਾ ਹੈ। ਜਿੱਦਾਂ ਉਹਨਾਂ ਨੇ ਕਿਹਾ ਆਪਾਂ ਕਿਸ ਲਈ ਜੀਂਦੇ ਹਾਂ, ਫਿਲਮ 'ਚ ਤਾਂ ਇਹੀ ਦਿਖਾਇਆ ਹੈ, ਤੇ ਉਹ ਲਾਸਟ 'ਚ ਜਾ ਕੇ ਉਹਨੇ ਦੇਖਿਆ ਜੇ ਆਪਾਂ ਕੋਈ ਵੀ ਪ੍ਰਯਾਸ ਛੋਟੇ ਹੁੰਦੇ ਤੋਂ ਹੀ ਕਰਦੇ ਹਾਂ, ਉਹ ਜ਼ਰੂਰ ਸਫਲ ਹੁੰਦਾ ਹੈ, ਪਰ ਬਸ਼ਰਤਾ ਛੋਟੇ ਹੁੰਦੇ ਤੋਂ ਹੀ ਆਪਾਂ ਨੂੰ ਕਦਮ ਚੱਕਣੇ ਚਾਹੀਦੇ ਆ। ਉਹਨਾਂ ਨੇ, ਤੁਸੀਂ ਵੀ ਫਿਲਮ ਦੇਖੀ ਹੋਗੀ, ਜਿੱਦਾਂ ਉਹਨਾਂ ਨੇ ਕਰਕੇ ਕਿ ਉਹਨਾਂ ਦੀ ਮਨਸ਼ਾ ਸੀਗੀ ਕਿ ਮੈਂ ਆਪਣੇ ਜਿਹੜਾ ਫਰੈਂਡ ਹੈ ਜੋ ਗਰੀਬ ਹੈ, ਉਹਨਾਂ ਦੀ ਯੂਨੀਫਾਰਮ ਜਾਂ ਕੁਝ, ਉਹਨਾਂ ਨੇ ਪਹਿਲੇ ਮਦਦ ਕੀਤੀ। ਜੋ ਉਹਨਾਂ ਦੇ ਪ੍ਰੋਫੈਸਰ ਨੇ ਦੱਸਿਆ, ਨਹੀਂ, ਮੈਂ ਇਹਦੇ 'ਚ ਹੈਲਪ ਨਹੀਂ ਕਰਨੀ, ਕਿ ਉਹ ਮਿਹਨਤ ਕਰੇਗਾ ਜਾਂ ਤੁਸੀਂ ਕਰੋਗੇ, ਉਹਦੇ ਵਾਸਤੇ ਕੁਝ ਕਰੋਗੇ ਤਦ ਬਣੇਗਾ। ਜੋ ਉਹਨੇ ਮੋਦੀ ਜੀ ਨੇ ਕਰਕੇ ਦਿਖਾਇਆ ਆਪਣੇ ਫਰੈਂਡ ਵਾਸਤੇ, ਉਹ ਲਾਸਟ ਤੁਸੀਂ ਪਿਕਚਰ 'ਚ ਦੇਖ ਹੀ ਸਕਦੇ ਹੋ। ਮਤਲਬ ਅੰਤ ਨਿਸ਼ਕਰਸ਼ ਇਹੀ ਹੈ ਕਿ ਆਪਾਂ ਛੋਟੇ ਹੁੰਦੇ ਤੋਂ ਹੀ ਕੋਈ ਨਿਸ਼ਚੈ ਕਰ ਲਈਏ ਤਾਂ ਉਹਨੂੰ ਪੂਰਾ ਬਹੁਤ ਅੱਛੀ ਤਰ੍ਹਾਂ ਔਰ ਜਲਦੀ ਹੋ ਜਾਂਦਾ ਹੈ।
ਵਿਸ਼ਾਲ ਮਹਾਜਨ।
ਅੱਜ ਅ, ਨਰਿੰਦਰ ਮੋਦੀ ਹੋਣਾ ਦੇ ਜੀਵਨ ਦੇ ਉੱਤੇ ਮੂਵੀ ਸੀਗੀ, ਤੁਸੀਂ ਦੇਖ ਕੇ ਆਏ ਹੋ, ਕੀ ਪ੍ਰੇਰਣਾ ਦਿੱਤੀ?
ਜੀ, ਜੀ। ਇਹਦੇ ਵਿੱਚ ਪ੍ਰੇਰਨਾ ਉਹਨਾਂ ਨੇ ਬਹੁਤ ਵਧੀਆ ਦਿੱਤੀ ਹੈ ਕਿ ਜੀਵਨ ਦੇ ਕਠਿਨਾਈਆਂ ਉਹਨਾਂ ਨੇ ਕਿੰਨਾ ਅ, ਸਾਹਮਣਾ ਕੀਤਾ। ਉਹਨਾਂ ਨੇ ਇਤਨੇ ਬੜੇ ਪਦ ਤੱਕ, ਪ੍ਰਧਾਨ ਮੰਤਰੀ ਦੇ ਪਦ ਤੱਕ ਗਏ ਨੇ, ਬਹੁਤ ਉਹਨਾਂ ਨੇ ਜੀਵਨ ਦੇ ਵਿੱਚ ਸੰਘਰਸ਼ ਕੀਤਾ। ਉਸ ਕਾਰਨ ਇਹਦੇ ਵਿੱਚ ਕਠਿਨਾਈ ਹੈ, ਇਹਦੇ ਵਿੱਚ ਸਿੱਖਿਆ ਮਿਲਦੀ ਹੈ ਕਿ ਕਿਸੇ ਨਾਲ ਹਮੇਸ਼ਾ ਸਹਾਇਤਾ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਉਹ ਵੀ ਸਾਡੇ ਬਰਾਬਰ ਸਾਡੇ ਨਾਲ ਅ, ਉੱਠ ਬੈਠ ਸਕਣ ਸਮਾਜ ਦੇ ਵਿੱਚ।
ਜੀ, Jalandhar ਤੋਂ ਇਲਾਵਾ ਹੋਰ ਵੀ ਥਾਵਾਂ ਤੇ ਇਹ ਜੋ ਕੀ ਹੈ ਫਿਲਮ ਦਿਖਾਈ ਜਾ ਰਹੀ ਹੈ?
ਜੀ ਜੀ ਸਾਰੇ ਆਲ ਓਵਰ ਇੰਡੀਆ ਦਿਖਾਈ ਜਾ ਰਹੀ ਹੈ ਜੀ ਹਰ ਇੱਕ ਨੂੰ।
ਅਲੱਗ-ਅਲੱਗ ਲੈਂਗੁਏਜਸ ਦੀ ਗੱਲਬਾਤ ਕਰੀਏ ਤਾਂ ਗੱਲ ਆਈ ਸੀਗੀ ਕਿ ਅਲੱਗ-ਅਲੱਗ languages
ਉਹ ਨਾਲ ਡਿਸਕ੍ਰਿਪਟ ਨਾਲ ਨਾਲ ਚੱਲ ਰਿਹਾ ਨੀਚੇ।
ਮਦਰ ਟੰਗ 'ਚ ਜਿੱਦਾਂ ਲੋਕਾਂ ਦੀ ਉਹ ਦਿਖਾਈ ਜਾ ਰਹੀ
ਜੀ, ਉਸ ਤਰ੍ਹਾਂ ਮਦਰ ਟੰਗ ਦੇ ਵਿੱਚ ਹੀ ਦਿਖਾ ਰਿਹਾ, ਜਿਸ ਤਰ੍ਹਾਂ ਪੰਜਾਬ 'ਚ ਪੰਜਾਬੀ ਦਿਖਾਇਆ ਹੈ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਉਸ ਲੈਂਗੁਏਜ ਦਿਖਾਇਆ ਹੈ। ਬਾਕੀ ਕੰਟੀਨਿਊ ਨੀਚੇ ਇੰਗਲਿਸ਼ ਦੇ ਵਿੱਚ ਚੱਲ ਰਿਹਾ ਨਾਲ ਨਾਲ।
ਜੀ, ਜਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿੱਦਾਂ ਮੂਵੀ ਦੇਖੀ ਸੀਗੀ, ਉਹਦੇ 'ਚ ਜਿੱਦਾਂ ਦਿਖਾਇਆ ਗਿਆ ਕਿ ਛੋਟੇ ਹੁੰਦੇ ਤੋਂ ਹੀ ਕਾਫੀ ਸੰਘਰਸ਼ ਕਰਦੇ, ਜਿੱਦਾਂ ਸਟੇਸ਼ਨ ਤੋਂ ਉਹਨਾਂ ਦੀ ਹਨਾ ਸ਼ੁਰੂਆਤ ਹੋਈ ਸੀ ਤੇ ਅੱਜ ਅ, ਤੀਜੀ ਵਾਰ ਉਹ ਜੋ ਕੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਤੇ ਜਿਹੜੇ ਲੋਕ ਇਹ ਮੂਵੀ ਦੇਖਣ ਆ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਉਹਨਾਂ ਦੀ ਟਰਾਂਸਲੇਟ ਕਰਕੇ ਦਿਖਾ ਰਹੇ ਜੀ ਜੀ। ਜੀ। ਪ੍ਰਧਾਨ ਮੰਤਰੀ ਬਣੇ। ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਇਹਨਾਂ ਦੇ ਕੋਲੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਜੀਵਨ ਦੇ ਵਿੱਚ ਉਹਨਾਂ ਨੇ ਇਤਨੇ ਬੜੇ ਪਦ ਤੱਕ ਪਹੁੰਚੇ ਨੇ।
ਜੈ ਸ਼੍ਰੀ ਰਾਮ ਜੀ।
ਸਰ, ਕੀ ਨਾਮ ਹੈ?
ਮੇਰਾ ਆਸ਼ੂ ਟਾਲ, ਮੰਡਲ ਪ੍ਰਧਾਨ ਅੱਠ ਨੰਬਰ ਜੀ।
ਨਰਿੰਦਰ ਮੋਦੀ ਹੋਣਾਂ ਦੇ ਜੀਵਨ ਦੇ ਵਿੱਚ ਮੂਵੀ ਸੀ ਦੇਖੀ ਹੈ, ਕੀ ਪ੍ਰੇਰਣਾ ਲਿੱਤੀ?
ਸਰ, ਇੱਕ ਬਹੁਤ ਛੋਟਾ ਜਿਹਾ ਕਲਿੱਪ ਸੀਗਾ ਜਦੋਂ ਐਕਚੁਅਲੀ ਜਿਹਨੇ ਫਿਲਮ ਸੀਗੀ, ਬਹੁਤ ਅੱਛਾ ਇਮੋਸ਼ਨਲ ਕਲਿੱਪ ਸੀ, ਸਟਾਰਟ ਹੁੰਦੇ ਨਾਲ ਹੀ ਮਤਲਬ ਖਤਮ ਹੋ ਗਿਆ। ਆਪਾਂ ਤਾਂ ਚਾਹੁੰਦੇ ਸੀ ਥੋੜੀ ਜਿਹੀ ਹੋਰ ਲੰਬੀ ਹੋਣੀ ਚਾਹੀਦੀ, ਪਰ ਇਹਦੇ 'ਚ ਉਹਨਾਂ ਨੇ ਇਹੀ ਮੋਦੀ ਜੀ ਨੇ ਦੱਸਿਆ ਕਿ ਛੋਟੇ ਹੁੰਦੇ ਤੋਂ ਜੋ ਆਪਾਂ ਪ੍ਰਯਾਸ ਕਰਦੇ ਹਾਂ, ਉਹੀ ਵਿ- ਸਫਲ ਹੁੰਦਾ ਹੈ। ਜਿੱਦਾਂ ਉਹਨਾਂ ਨੇ ਕਿਹਾ ਆਪਾਂ ਕਿਸ ਲਈ ਜੀਂਦੇ ਹਾਂ, ਫਿਲਮ 'ਚ ਤਾਂ ਇਹੀ ਦਿਖਾਇਆ ਹੈ, ਤੇ ਉਹ ਲਾਸਟ 'ਚ ਜਾ ਕੇ ਉਹਨੇ ਦੇਖਿਆ ਜੇ ਆਪਾਂ ਕੋਈ ਵੀ ਪ੍ਰਯਾਸ ਛੋਟੇ ਹੁੰਦੇ ਤੋਂ ਹੀ ਕਰਦੇ ਹਾਂ, ਉਹ ਜ਼ਰੂਰ ਸਫਲ ਹੁੰਦਾ ਹੈ, ਪਰ ਬਸ਼ਰਤਾ ਛੋਟੇ ਹੁੰਦੇ ਤੋਂ ਹੀ ਆਪਾਂ ਨੂੰ ਕਦਮ ਚੱਕਣੇ ਚਾਹੀਦੇ ਆ। ਉਹਨਾਂ ਨੇ, ਤੁਸੀਂ ਵੀ ਫਿਲਮ ਦੇਖੀ ਹੋਗੀ, ਜਿੱਦਾਂ ਉਹਨਾਂ ਨੇ ਕਰਕੇ ਕਿ ਉਹਨਾਂ ਦੀ ਮਨਸ਼ਾ ਸੀਗੀ ਕਿ ਮੈਂ ਆਪਣੇ ਜਿਹੜਾ ਫਰੈਂਡ ਹੈ ਜੋ ਗਰੀਬ ਹੈ, ਉਹਨਾਂ ਦੀ ਯੂਨੀਫਾਰਮ ਜਾਂ ਕੁਝ, ਉਹਨਾਂ ਨੇ ਪਹਿਲੇ ਮਦਦ ਕੀਤੀ। ਜੋ ਉਹਨਾਂ ਦੇ ਪ੍ਰੋਫੈਸਰ ਨੇ ਦੱਸਿਆ, ਨਹੀਂ, ਮੈਂ ਇਹਦੇ 'ਚ ਹੈਲਪ ਨਹੀਂ ਕਰਨੀ, ਕਿ ਉਹ ਮਿਹਨਤ ਕਰੇਗਾ ਜਾਂ ਤੁਸੀਂ ਕਰੋਗੇ, ਉਹਦੇ ਵਾਸਤੇ ਕੁਝ ਕਰੋਗੇ ਤਦ ਬਣੇਗਾ। ਜੋ ਉਹਨੇ ਮੋਦੀ ਜੀ ਨੇ ਕਰਕੇ ਦਿਖਾਇਆ ਆਪਣੇ ਫਰੈਂਡ ਵਾਸਤੇ, ਉਹ ਲਾਸਟ ਤੁਸੀਂ ਪਿਕਚਰ 'ਚ ਦੇਖ ਹੀ ਸਕਦੇ ਹੋ। ਮਤਲਬ ਅੰਤ ਨਿਸ਼ਕਰਸ਼ ਇਹੀ ਹੈ ਕਿ ਆਪਾਂ ਛੋਟੇ ਹੁੰਦੇ ਤੋਂ ਹੀ ਕੋਈ ਨਿਸ਼ਚੈ ਕਰ ਲਈਏ ਤਾਂ ਉਹਨੂੰ ਪੂਰਾ ਬਹੁਤ ਅੱਛੀ ਤਰ੍ਹਾਂ ਔਰ ਜਲਦੀ ਹੋ ਜਾਂਦਾ ਹੈ।
ਵਿਸ਼ਾਲ ਮਹਾਜਨ।
ਅੱਜ ਅ, ਨਰਿੰਦਰ ਮੋਦੀ ਹੋਣਾਂ ਦੇ ਜੀਵਨ ਦੇ ਉੱਤੇ ਮੂਵੀ ਸੀਗੀ, ਤੁਸੀਂ ਦੇਖ ਕੇ ਆਏ ਹੋ, ਕੀ ਪ੍ਰੇਰਣਾ ਦਿੱਤੀ?
ਜੀ ਜੀ। ਇਹਦੇ ਵਿੱਚ ਪ੍ਰੇਰਨਾ ਉਹਨਾਂ ਨੇ ਬਹੁਤ ਵਧੀਆ ਦਿੱਤੀ ਹੈ ਕਿ ਜੀਵਨ ਦੇ ਕਠਿਨਾਈਆਂ ਉਹਨਾਂ ਨੇ ਕਿੰਨਾ ਅ, ਸਾਹਮਣਾ ਕੀਤਾ ਉਹਨਾਂ ਨੇ, ਇਤਨੇ ਬੜੇ ਪਦ ਤੱਕ, ਪ੍ਰਧਾਨ ਮੰਤਰੀ ਦੇ ਪਦ ਤੱਕ ਗਏ ਨੇ, ਬਹੁਤ ਉਹਨਾਂ ਨੇ ਜੀਵਨ ਦੇ ਵਿੱਚ ਸੰਘਰਸ਼ ਕੀਤਾ। ਉਸ ਕਾਰਨ ਇਹਦੇ ਵਿੱਚ ਕਠਿਨਾਈ ਹੈ, ਇਹਦੇ ਵਿੱਚ ਸਿੱਖਿਆ ਮਿਲਦੀ ਹੈ ਕਿ ਕਿਸੇ ਦੀ ਹਮੇਸ਼ਾ ਸਹਾਇਤਾ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਉਹ ਵੀ ਸਾਡੇ ਬਰਾਬਰ ਸਾਡੇ ਨਾਲ ਅ, ਉੱਠ ਬੈਠ ਸਕਣ ਸਮਾਜ ਦੇ ਵਿੱਚ।
ਜੀ, Jalandhar ਤੋਂ ਇਲਾਵਾ ਹੋਰ ਵੀ ਥਾਵਾਂ ਤੇ ਇਹ ਜੋ ਕੀ ਹੈ ਫਿਲਮ ਦਿਖਾਈ ਜਾ ਰਹੀ ਹੈ?
ਜੀ ਜੀ, ਸਾਰੇ ਆਲ ਓਵਰ ਇੰਡੀਆ ਦਿਖਾਈ ਜਾ ਰਹੀ ਹੈ ਜੀ, ਹਰ ਇੱਕ ਨੂੰ।
ਕਿ ਅਲੱਗ-ਅਲੱਗ ਲੈਂਗੁਏਜਸ ਦੀ ਗੱਲਬਾਤ ਕਰੀਏ ਤਾਂ ਗੱਲ ਆਈ ਸੀਗੀ ਕਿ ਅਲੱਗ-ਅਲੱਗ ਲੈਂਗੁਏਜਸ ਤੇ ਜੀ ਮਦਰ ਟੰਗ 'ਚ ਜਿੱਦਾਂ ਲੋਕਾਂ ਦੀ ਉਹ ਦਿਖਾਈ ਜਾ ਰਹੀ ਹੈ।
ਉਹ ਨਾਲ ਡਿਸਕ੍ਰਿਪਟ ਨਾਲ ਨਾਲ ਚੱਲ ਰਿਹਾ ਨੀਚੇ। ਜੀ, ਉਸ ਤਰ੍ਹਾਂ ਮਦਰ ਟੰਗ ਦੇ ਵਿੱਚ ਹੀ ਦਿਖਾ ਰਿਹਾ, ਜਿਸ ਤਰ੍ਹਾਂ ਪੰਜਾਬ 'ਚ ਪੰਜਾਬੀ ਦਿਖਾਇਆ ਹੈ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਉਸ ਲੈਂਗੁਏਜ ਦਿਖਾਇਆ ਹੈ।
ਜੀ
ਬਾਕੀ ਕੰਟੀਨਿਊ ਨੀਚੇ ਇੰਗਲਿਸ਼ ਦੇ ਵਿੱਚ ਚੱਲ ਰਿਹਾ ਨਾਲ ਨਾਲ।
ਜੀ, ਜਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੁਣੇ ਜਿੱਦਾਂ ਮੂਵੀ ਦੇਖੀ ਸੀਗੀ, ਉਹਦੇ 'ਚ ਜਿੱਦਾਂ ਦਿਖਾਇਆ ਗਿਆ ਕਿ ਛੋਟੇ ਹੁੰਦੇ ਤੋਂ ਹੀ ਕਾਫੀ ਸੰਘਰਸ਼ ਕਰਦੇ, ਜਿੱਦਾਂ ਸਟੇਸ਼ਨ ਤੋਂ ਉਹਨਾਂ ਦੀ ਹਨਾ ਸ਼ੁਰੂਆਤ ਹੋਈ ਸੀ ਤੇ ਅੱਜ ਅ, ਤੀਜੀ ਵਾਰ ਉਹ ਜੋ ਕੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਤੇ ਜਿਹੜੇ ਲੋਕ ਇਹ ਮੂਵੀ ਦੇਖਣ ਆ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਉਹਨਾਂ ਦੀ ਟਰਾਂਸਲੇਟ ਕਰਕੇ ਦਿਖਾ ਰਿਹਾ। ਜੀ ਜੀ। ਜੀ। ਪ੍ਰਧਾਨ ਮੰਤਰੀ ਬਣੇ। ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਇਹਨਾਂ ਦੇ ਕੋਲੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਜੀਵਨ ਦੇ ਵਿੱਚ ਉਹਨਾਂ ਨੇ ਇਤਨੇ ਬੜੇ ਪਦ ਤੱਕ ਪਹੁੰਚੇ ਨੇ।
ਜੈ ਸ਼੍ਰੀ ਰਾਮ ਜੀ।
ਸਰ, ਕੀ ਨਾਮ ਹੈ?
ਮੇਰਾ ਆਸ਼ੂ ਟਾਲ, ਮੰਡਲ ਪ੍ਰਧਾਨ ਅੱਠ ਨੰਬਰ ਜੀ।
ਨਰਿੰਦਰ ਮੋਦੀ ਹੋਣਾਂ ਦੇ ਜੀਵਨ।
ਦੇ ਵਿੱਚ ਮੂਵੀ ਸੀ ਦੇਖੀ ਹੈ, ਕੀ ਪ੍ਰੇਰਣਾ ਲਿੱਤੀ?
ਸਰ, ਇੱਕ ਬਹੁਤ ਛੋਟਾ ਜਿਹਾ ਕਲਿੱਪ ਸੀਗਾ ਜਦੋਂ ਐਕਚੁਅਲੀ ਜਿਹਨੇ ਫਿਲਮ ਸੀਗੀ, ਬਹੁਤ ਅੱਛਾ ਇਮੋਸ਼ਨਲ ਕਲਿੱਪ ਸੀ, ਸਟਾਰਟ ਹੁੰਦੇ ਨਾਲ ਹੀ ਮਤਲਬ ਖਤਮ ਹੋ ਗਿਆ। ਆਪਾਂ ਤਾਂ ਚਾਹੁੰਦੇ ਸੀ ਥੋੜੀ ਜਿਹੀ ਹੋਰ ਲੰਬੀ ਹੋਣੀ ਚਾਹੀਦੀ, ਪਰ ਇਹਦੇ 'ਚ ਉਹਨਾਂ ਨੇ ਇਹੀ ਮੋਦੀ ਜੀ ਨੇ ਦੱਸਿਆ ਕਿ ਛੋਟੇ ਹੁੰਦੇ ਤੋਂ ਜੋ ਆਪਾਂ ਪ੍ਰਯਾਸ ਕਰਦੇ ਹਾਂ, ਉਹੀ ਵਿ- ਸਫਲ ਹੁੰਦਾ ਹੈ। ਜਿੱਦਾਂ ਉਹਨਾਂ ਨੇ ਕਿਹਾ ਆਪਾਂ ਕਿਸ ਲਈ ਜੀਂਦੇ ਹਾਂ, ਫਿਲਮ 'ਚ ਤਾਂ ਇਹੀ ਦਿਖਾਇਆ ਹੈ, ਤੇ ਉਹ ਲਾਸਟ 'ਚ ਜਾ ਕੇ ਉਹਨੂੰ ਦੇਖਿਆ ਜੇ ਆਪਾਂ ਕੋਈ ਵੀ ਪ੍ਰਯਾਸ ਛੋਟੇ ਹੁੰਦੇ ਤੋਂ ਹੀ ਕਰਦੇ ਹਾਂ, ਉਹ ਜ਼ਰੂਰ ਸਫਲ ਹੁੰਦਾ ਹੈ, ਪਰ ਬਸ਼ਰਤਾ ਛੋਟੇ ਹੁੰਦੇ ਤੋਂ ਹੀ ਆਪਾਂ ਨੂੰ ਕਦਮ ਚੱਕਣੇ ਚਾਹੀਦੇ ਆ। ਉਹਨਾਂ ਨੇ, ਤੁਸੀਂ ਵੀ ਫਿਲਮ ਦੇਖੀ ਹੋਗੀ, ਜਿੱਦਾਂ ਉਹਨਾਂ ਨੇ ਕਰਕੇ ਕਿ ਉਹਨਾਂ ਦੀ ਮਨਸ਼ਾ ਸੀਗੀ ਕਿ ਮੈਂ ਆਪਣੇ ਜਿਹੜਾ ਫਰੈਂਡ ਹੈ ਜੋ ਗਰੀਬ ਹੈ, ਉਹਨਾਂ ਦੀ ਯੂਨੀਫਾਰਮ ਜਾਂ ਕੁਝ, ਉਹਨਾਂ ਨੇ ਪਹਿਲੇ ਮਦਦ ਕੀਤੀ। ਜੋ ਉਹਨਾਂ ਦੇ ਪ੍ਰੋਫੈਸਰ ਨੇ ਦੱਸਿਆ, ਨਹੀਂ, ਮੈਂ ਇਹਦੇ 'ਚ ਹੈਲਪ ਨਹੀਂ ਕਰਨੀ, ਕਿ ਉਹ ਮਿਹਨਤ ਕਰੇਗਾ ਜਾਂ ਤੁਸੀਂ ਕਰੋਗੇ, ਉਹਦੇ ਵਾਸਤੇ ਕੁਝ ਕਰੋਗੇ ਤਦ ਬਣੇਗਾ। ਜੋ ਉਹਨੇ ਮੋਦੀ ਜੀ ਨੇ ਕਰਕੇ ਦਿਖਾਇਆ ਆਪਣੇ ਫਰੈਂਡ ਵਾਸਤੇ, ਉਹ ਲਾਸਟ ਤੁਸੀਂ ਪਿਕਚਰ 'ਚ ਦੇਖ ਹੀ ਸਕਦੇ ਹੋ। ਮਤਲਬ ਅੰਤ ਨਿਸ਼ਕਰਸ਼ ਇਹੀ ਹੈ ਕਿ ਆਪਾਂ ਛੋਟੇ ਹੁੰਦੇ ਤੋਂ ਹੀ ਕੋਈ ਨਿਸ਼ਚੈ ਕਰ ਲਈਏ ਤਾਂ ਉਹਨੂੰ ਪੂਰਾ ਬਹੁਤ ਅੱਛੀ ਤਰ੍ਹਾਂ ਔਰ ਜਲਦੀ ਹੋ ਜਾਂਦਾ ਹੈ।